ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵਕਤ ਤੁਸੀਂ ਵੇਖ ਰਹੇ ਹੋ ਕਿ ਬਹੁਤ ਸਾਰੇ ਬੱਚੇ ਜਿਹੜੇ ਇੱਕ ਇਮਤਿਹਾਨ ਦੇ ਰਹੇ ਹੈ। ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਕੋਲੋਂ ਜਿਹੜਾ ਹੈਗਾ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜਾ ਹੈ ਇੱਕ ਪੇਪਰ ਲਿਆ ਜਾਂਦਾ ਹੈਗਾ ਆ। ਜਿਹੜੇ ਵਿਦਿਆਰਥੀ ਇਸ ਪੇਪਰ ਦੇ ਵਿੱਚੋਂ ਚੰਗੇ ਨੰਬਰ ਲੈਂਦੇ ਹੈਗੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਆਓ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਕਿ ਇਸ ਉਪਰਾਲੇ ਦੇ ਜ਼ਰੀਏ ਹੋਰ ਕੀ ਕੁਝ ਕੀਤਾ ਜਾਂਦਾ ਹੈ। ਤੁਹਾਡੇ ਵੱਲੋਂ ਇੱਥੇ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਰਹੇ ਆ ਜੀ?
ਇਹ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਹਰੇਕ ਸਾਲ ਜਿਹੜਾ ਦੁੱਧ ਦਾ ਲੰਗਰ ਲੱਗਦਾ ਜੀ ਅਤੇ ਨਾਲ ਹੀ ਗੁਰਮਤਿ ਦਾ ਲੰਗਰ ਚੱਲਦਾ। ਇਸ ਵਾਰੀ ਪੰਜਾਹ ਪਰਸੈਂਟ ਡਿਸਕਾਊਂਟ 'ਤੇ ਜਿਹੜੇ ਕਿਤਾਬਾਂ ਵੀ ਰੱਖੀਆਂ ਗਈਆਂ, ਨਾਲ ਵੀਹਵੀਂ ਸਦੀ ਦੇ ਮਹਾਨ ਚਿੰਤਕ ਹੋਏ ਨੇ ਜਿਹੜੇ, ਉਹਨਾਂ ਦੀਆਂ ਕਿਤਾਬਾਂ ਨੇ ਜੀ। ਅਤੇ ਨਾਲ ਹੀ ਪੇਪਰ ਹੈ ਜੀ। ਪੇਪਰ ਹੈ ਜਿਹੜਾ ਦੋ ਗਰੁੱਪਾਂ ਦੇ ਵਿੱਚ ਲਿਆ ਜਾਂਦਾ। ਪਹਿਲਾ ਗਰੁੱਪ ਹੈ ਜੀ ਚੌਦਾਂ ਸਾਲ ਤੱਕ ਦੇ ਬੱਚਿਆਂ ਦਾ, ਜਿਹਦੇ ਇਤਿਹਾਸ ਨਾਲ ਸੰਬੰਧਿਤ ਜਿਹੜਾ ਪੇਪਰ ਹੁੰਦਾ। ਦੂਸਰਾ ਗਰੁੱਪ ਜਿਹੜਾ ਪੰਦਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਤੱਕ ਦੇ ਬੱਚਿਆਂ ਦਾ ਪੇਪਰ ਹੁੰਦਾ ਜੀ। ਉਸ ਦੇ ਵਿੱਚ ਜਿਹੜਾ ਬੱਚਾ ਫਸਟ, ਸੈਕਿੰਡ, ਥਰਡ ਆਉਂਦਾ, ਉਹਨਾਂ ਨੂੰ ਸਰਟੀਫਿਕੇਟ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਅਤੇ ਨਾਲ ਹੀ ਜਿਹੜੇ ਬੱਚੇ ਪਾਰਟੀਸਪੇਟ ਕਰਦੇ ਨੇ, ਉਹਨਾਂ ਨੂੰ ਬਕਾਇਦਾ ਜਿਹੜਾ ਕਿਤਾਬਾਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ। ਅਤੇ ਨਾਲ ਹੀ ਜੇਕਰ ਕੋਈ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀਕਾਰਾਂ ਦੇ ਨਾਮ, ਇਕੱਤੀ ਰਾਗਾਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ ਦੱਸਦਾ, ਉਸ ਨੂੰ ਵਿਸ਼ੇਸ਼ ਤੌਰ 'ਤੇ ਜਿਹੜਾ ਸਨਮਾਨਿਤ ਕੀਤਾ ਜਾਂਦਾ ਜੀ।
ਜੀ ਸਰ, ਤੁਹਾਡੇ ਕੋਲ ਇੱਥੇ ਬੱਚੇ ਆਉਂਦੇ ਆ, ਜਿਵੇਂ ਤੁਸੀਂ ਦੱਸਿਆ ਕਿ ਚੌਦਾਂ ਸਾਲ ਤੋਂ ਘੱਟ ਉਮਰ ਦਾ ਵੀ ਤੁਹਾਡੇ ਕੋਲ ਗਰੁੱਪ ਹੈਗਾ ਆ, ਬੱਚੇ ਸਾਡੇ ਇਤਿਹਾਸ ਤੋਂ ਕਿੰਨੇ ਕੁ ਵਾਕਿਫ ਹੁੰਦੇ ਹੈਗੇ ਆ ਜੀ?
ਬੱਚੇ ਲਗਭਗ ਤਕਰੀਬਨ ਬਹੁਤ ਜ਼ਿਆਦਾ ਜਿਹੜਾ ਠੀਕ ਹੈ ਮਾਹੌਲ ਵੀ, ਐਵੇਂ ਜ਼ਿਆਦਾ ਇਹ ਨਹੀਂ ਕਹਿ ਸਕਦੇ ਵੀ ਜ਼ਿਆਦਾ ਵੀ ਜਮੇ ਨਲਾਇਕ ਵੀ ਜਿਹਨਾਂ ਨੂੰ ਪਤਾ ਵੀ ਨਹੀਂ ਹੈਗਾ। ਜ਼ਿਆਦਾਤਰ ਸਾਡਾ ਇਹ ਫਤਿਹਗੜ੍ਹ ਸਾਹਿਬ ਦੇ ਸੰਬੰਧਿਤ ਆ, ਜਿਹੜਾ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਆ, ਉਹੀ ਕੁਐਸਚਨ ਨੇ ਜੀ। ਹਾਂਜੀ,
ਕਿੰਨੇ ਕੁ ਬੱਚੇ ਤੁਹਾਡੇ ਜਿਹੜੇ ਇਸ ਜਿਹੜਾ ਤੁਸੀਂ ਮੁਕਾਬਲਾ ਕਰਾਉਂਦੇ ਹੋ ਉਹਦੇ ਵਿੱਚ ਭਾਗ ਲੈਂਦੇ ਹੈਗੇ ਆ ਜੀ?
ਲਗਭਗ ਹੈਗਾ ਜੀ ਸਾਡੇ ਕੋਲ ਜਿਹੜਾ ਪਹਿਲਾ ਗਰੁੱਪ ਸੀਗਾ, ਉਹਦੇ ਵਿੱਚ ਚੌਦਾਂ ਸਾਲ ਦੇ ਪਹਿਲਾ ਪੇਪਰ ਦਾ ਜਿਹੜਾ ਰਾਊਂਡ ਹੋਇਆ, ਉਹਦੇ ਵਿੱਚ ਤੀਹ ਬੱਚਿਆਂ ਨੇ ਪਾਰਟੀਸਪੇਟ ਕੀਤਾ ਜੀ। ਦੂਸਰੇ ਦੇ ਵਿੱਚ ਚਾਲੀ ਹੈ ਜੀ। ਉਸ ਤੋਂ ਬਾਅਦ ਚੌਥਾ ਗਰੁੱਪ ਚੱਲ ਰਿਹਾ ਜੀ। ਠੀਕ ਹੈ, ਬੱਚੇ ਕਾਫੀ ਹੱਦ ਤੱਕ ਜਿਹੜੇ ਬੱਚੇ ਆ ਰਹੇ ਨੇ ਅਤੇ ਨਾਲ ਹੀ ਪੰਦਰਾਂ ਸਾਲਾਂ ਦੇ ਬੱਚਿਆਂ ਦਾ ਪੇਪਰ ਹੈ ਜਿਹੜਾ ਉਹ ਚੱਲ ਰਿਹਾ ਜੀ।
ਜੀ, ਜਿਵੇਂ ਸਰ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਕਾਫੀ ਸਾਲਾਂ ਤੋਂ ਇਹ ਉਪਰਾਲਾ ਕਰਦੇ ਹੈਗੇ ਹੋ, ਇੰਨੇ ਸਾਲਾਂ ਦੇ ਵਿੱਚ ਤੁਹਾਨੂੰ ਕੋਈ ਬਦਲਾਅ ਮਹਿਸੂਸ ਹੋਇਆ ਹੈਗਾ? ਬੱਚਿਆਂ ਦਾ ਜਿਹੜਾ ਸਿੱਖ ਧਰਮ ਪ੍ਰਤੀ ਝੁਕਾਅ ਕਿੰਨਾ ਕੁ ਵਧਿਆ ਹੈਗਾ ਆ?
ਹਾਂਜੀ, ਕਾਫੀ ਹੱਦ ਤੱਕ ਜੇ ਅਗਰ ਦੇਖਿਆ ਜਾਵੇ ਤਾਂ ਬੱਚਿਆਂ ਦਾ ਕਾਫੀ ਝੁਕਾਅ ਜਿਹੜਾ ਹੈਗਾ, ਬਾਣੀ ਬਾਣੀ ਨਾਲ ਜੁੜੇ ਹੋਏ ਨੇ, ਹੈ ਨਾ ਬੱਚੇ। ਜਿੰਨੇ ਸਾਡੇ ਕੋਲ ਲਗਭਗ ਆ ਰਹੇ ਨੇ ਬੱਚੇ, ਤੁਸੀਂ ਦੇਖ ਸਕਦੇ ਹੋ ਬੱਚਾ ਚੌਪਈ ਸਾਹਿਬ ਦਾ ਪਾਠ ਹੈ ਜਿਹੜਾ ਮੂੰਹ ਜ਼ਬਾਨੀ ਸੁਣਾ ਰਿਹਾ ਜੀ। ਅਤੇ ਇਸੇ ਤਰ੍ਹਾਂ ਹੀ ਬੱਚੇ ਜਿਹੜੇ ਹੋਰ ਵੀ ਆ ਗੁਰਬਾਣੀ ਨਾਲ ਰਿਲੇਟਡ ਕਵਿਤਾਵਾਂ ਜਿਹੜੀਆਂ ਉਹ ਇੱਥੇ ਸਰਵਣ ਕਰਕੇ ਜਾਂਦੇ ਨੇ ਜੀ।
ਜੀ, ਅਖੀਰ ਦੇ ਵਿੱਚ ਸਾਧ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਜਿਹੜਾ ਜਿੰਨਾ ਟਾਈਮ ਅਸੀਂ ਲਿਟਰੇਚਰ ਨਾਲ ਨਹੀਂ ਜੁੜਦੇ, ਇਤਿਹਾਸ ਨਾਲ ਨਹੀਂ ਜੁੜਦੇ, ਓਨਾ ਟਾਈਮ ਸਾਨੂੰ ਜਿਹੜਾ ਇਤਿਹਾਸ ਦੀ ਸਹੀ ਅਤੇ ਸਟੀਕ ਹੈ ਜਿਹੜੀ ਜਾਣਕਾਰੀ ਨਹੀਂ ਮਿਲਣੀ। ਅਤੇ ਸਾਨੂੰ ਜੇਕਰ ਸਹੀ ਅਤੇ ਸਟੀਕ ਜਾਣਕਾਰੀ ਉਹ ਸਾਨੂੰ ਸਾਡੇ ਚਿੰਤਕ ਨੇ ਜਿਹੜੇ ਹੈ ਨਾ ਸਮਾਜ, ਜਿਹਨੇ ਸਾਨੂੰ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਅਤੇ ਧਾਰਮਿਕ ਹਾਲਾਤਾਂ ਤੋਂ ਜਾਣੂ ਕਰਾਉਂਦੇ ਨੇ, ਹਾਲਾਂਕਿ ਉਹਨਾਂ ਨੂੰ ਹੀ ਬਕਾਇਦਾ ਜਿਹੜਾ ਪੜ੍ਹਿਆ ਜਾਵੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.